ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ, ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਲੋਕ, ਮਾਵਾਂ ਭੈਣਾਂ ਇੱਥੇ ਆਈਆਂ ਨੇ, ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ ਹੈ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ, ਆਪਣੇ ਹਿੱਸੇ ਦਾ ਪਾਣੀ, ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ BBMB, ਇਸੇ BBMB ਦੇ chairman ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਅਲਾਟ ਕੀਤਾ, 21 ਮਈ ਨੂੰ ਪਿਛਲੀ ਨੂੰ, ਕਿ ਇੰਨਾ ਜਾਊਗਾ। ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ, ਹਰਿਆਣੇ ਵਾਲਿਓ, ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਤਾਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ, ਆਪਦੇ ਅਸੀਂ 10,000 ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ, ਵੀ ਤੁਸੀਂ ਇਹਦਾ ਸੰਯਮ ਨਾਲ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ BBMB ਦਾ ਹਾਈ ਕੋਰਟ ਜਾਣ ਦਾ ਕੀ ਬਣਦਾ?
ਜਨਵਰੀ ਦਾ ਭਾਜੀ।
BBMB ਕਿੱਥੇ ਹੈ? BBMB 60% ਦਾ ਹਿੱਸਾ ਸਾਡਾ। ਹਰਿਆਣਾ ਜਾਵੇ, BBMB ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ੍ਹ, ਉਹਦਾ 60% ਉਹਦੀ ਫੀਸ ਪੰਜਾਬ ਨੂੰ ਦੇਣੀ ਪਊ। ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਜੀ। ਦੱਸੋ, 60% ਜੇ ਮਤਲਬ ਸਾਡਾ 2 ਲੱਖ ਲਿਆ ਤਾਂ 1,20,000 ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, chairman ਸਾਹਿਬ ਲੋਹਾਂਡ ਆ ਗਏ ਇੱਥੇ, ਪੰਜਾਬ ਦੇ ਹਿੱਸੇ ਦਾ 200 ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ ਹੀ। ਅਸੀਂ ਕਿਹਾ ਇਹਨਾਂ ਨੇ ਯਾਰ, ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ ਕਿਹਾ ਯਾਰ, ਆਹ ਤਾਂ ਗਲਤ ਗੱਲ ਹੈ, ਨਾ ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ੍ਹ ਕਿ ਜੋ 2 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰੋ। ਉੱਥੇ ਕੋਈ ਡਿਸੀਜਨ ਨਹੀਂ ਹੋਇਆ, ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਜੇ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਛ ਨਹੀਂ ਕਹਿ ਸਕਦੇ। ਆਰਡਰ ਹੈ ਹੀ ਨਹੀਂ। ਸਵੇਰੇ ਆ ਕੇ ਆਪ ਉਹਨਾਂ chairman ਆ ਗਏ। ਮੈਂ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ, ਹੈਗੇ ਤਾਂ ਉਹ 'ਚ ਵੀ ਆਪਾਂ ਹੀ ਮੂਹਰੇ ਆ, ਪੰਜਾਬ ਵਾਲੇ ਹੀ ਆ। ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ? BBMB ਹੋਊਗੀ ਤੇ BJP ਹੋਊਗੀ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਅਸੀਂ ਪੁਲਿਸ ਕਿੱਥੇ ਕਿੱਥੇ ਲਾ ਦਈਏ, ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੇ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਦੇਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਏਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ, ਫਿਰ ਲੰਘਾ ਤੇ ਹੋ, ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ, ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ, ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ BJP ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੈਂ ਦੱਸ। ਹਾਂਜੀ, ਹੱਦ ਕਰਦੇ ਆ ਯਾਰ, ਮਤਲਬ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮਾਰਦੇ ਹਾਂ, ਸਾਡੇ ਹੱਕ ਦਾ ਤਾਂ ਅਸੀਂ 91% ਹੀ ਵਰਤਿਆ ਜੇ। ਪੰਜਾਬ ਤਾਂ 70 75 ਤੋਂ ਵੱਧ ਕਦੇ ਗਿਆ ਹੀ ਨਹੀਂ, ਇਹ 100 ਤੋਂ ਘੱਟ ਕਦੇ ਆਏ ਹੀ ਨਹੀਂ। 105, 107, 117, 112। ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ 91 ਤੋਂ ਆਪਾਂ 100 ਤੇ ਜਾਵਾਂਗੇ। ਹੁਣ ਆਪਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ chairman ਖੁਦ ਆ ਗਿਆ, ਜਦ ਕਿ chairman ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% BBMB ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ। ਵੋਟ, ਅੱਛਾ ਵੋਟ ਇੱਕੋ ਹੀ ਹੈ ਜੀ, ਪੰਜਾਬ ਦੀ ਵੀ ਇੱਕ ਵੋਟ ਹੈ 60% ਨਾਲ, ਬਾਕੀ 40% ਚ ਹਰਿਆਣਾ, ਰਾਜਸਥਾਨ, ਹਿਮਾਚਲ ਹੈ, ਤਿੰਨ ਨੇ, ਤਿੰਨਾਂ ਦਾ 40% ਹਿੱਸਾ ਹੈ, 40% ਬਾਕੀ ਤਿੰਨ, ਆਪਾਂ 60 ਚ ਇਕੱਲੇ ਹਾਂ। ਵੋਟ ਆਪਣੀ ਵੀ ਇੱਕ ਹੈ, ਹਿਮਾਚਲ ਦੀ ਵੀ ਇੱਕ ਹੈ, ਰਾਜਸਥਾਨ ਦੀ ਵੀ ਇੱਕ ਹੈ, ਹਰਿਆਣਾ ਦੀ ਵੀ ਇੱਕ ਹੈ, ਤਿੰਨ ਇੱਕ ਕਰਕੇ ਕਹਿੰਦੇ ਨੇ ਜਿੱਤ ਗਏ, ਜਿੱਤ ਗਏ, ਜਿੱਤ ਗਏ। ਵੋਟ ਦੀ ਵੈਲਿਊ ਨਹੀਂ ਬਣਾਓ ਨਾ ਕਿ ਤੁਹਾਡੀ ਜੇ ਇਕੱਲਾ ਪੰਜਾਬ ਵੋਟ ਪਾ ਦੇ 7% ਹੈ, ਕਿਵੇਂ ਜਿੱਤ ਜਾਣਗੇ ਇਹ? ਤਾਂ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਪਹਿਲਾਂ ਵਾਲੇ ਜਿਹੜੇ ਆਪਣੇ ਹਾਕਮ ਸੀ ਨਾ, ਉਹ ਰਲੇ ਹੋਏ ਸੀ ਨਾਲ ਇਹਨਾਂ ਦੇ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਹ ਗੱਲ ਦੱਸੀ ਅਸੀਂ ਕਿ ਭਾਈ ਨਹੀਂ ਬਣਦਾ ਤੁਹਾਡਾ ਹੱਕ ਯਾਰ, ਅਸੀਂ ਕਿੱਥੋਂ ਦੇਈਏ ਪਾਣੀ? ਹਾਂ, 20 ਤਰੀਕ ਨੂੰ ਤੁਹਾਡਾ, 20 ਦੀ ਰਾਤ ਨੂੰ ਤੁਹਾਡਾ ਬਣਦਾ, ਉਦੋਂ ਲੈ ਇਹੀ ਹੈ BBMB ਵੰਡੂ। ਮੈਂ ਤਾਂ ਕਹਿੰਦਾ BBMB ਚਿੱਟਾ ਹਾਥੀ ਹੈ ਜੀ, ਸਾਰਾ ਖਰਚਾ ਸਾਡੇ ਤੇ ਪਾਇਆ ਹੋਇਆ ਇਹਨਾਂ ਨੇ।
ਸੋ ਇਹਨੂੰ ਖਤਮ ਕਰਕੇ ਪੁਨਰਗਠਨ ਕਰੋ ਕੋਈ ਨਵਾਂ। ਆਹ ਕਲੋਨੀਆਂ ਕਾਲੀਆਂ ਜਿਹੜੀਆਂ ਆਹ ਬਹੁਤ ਨਾ ਉਹ ਘੇਰਿਆ ਹੋਇਆ ਕ੍ਰਿਕਟ ਸਟੇਡੀਅਮ BBMB, ਹਸਪਤਾਲ BBMB, ਪੋਸਟ ਆਫਿਸ BBMB, ਇੰਨਾ ਜ਼ਿਆਦਾ ਏਰੀਆ ਘੇਰ ਕੇ ਮੌਜ ਨਾਲ ਖੇਡਦੇ ਰਹਿੰਦੇ ਆ। ਪਰ ਕੰਮ ਕੀ ਹੈ BBMB ਦਾ? ਸਾਨੂੰ ਆਰਡਰ ਦੇਣਾ ਕਿ ਜੀ ਆਹ ਪਿੰਡ ਸਤਲੁਜ ਦੇ ਆਲੇ ਦੁਆਲੇ ਖਾਲੀ ਕਰਾ ਲਓ, ਅਸੀਂ ਫੱਟਾ ਚੱਕਾਂਗੇ, ਫਲੱਡ ਗੇਟ ਖੋਲ੍ਹਾਂਗੇ। ਅਸੀਂ ਲੋਕਾਂ ਨੂੰ ਕੱਢਦੇ ਰਹਿੰਦੇ ਹਾਂ ਉੱਥੋਂ, ਠੀਕ ਹੈ ਜੀ। ਫਿਰ ਆਹ ਅੱਜ ਜੀ ਬੰਦ ਕਰਾਂਗੇ ਪਾਣੀ। ਹੁਣ ਆਪਦਾ ਉਹਨਾਂ ਕੋਲ ਪ੍ਰਬੰਧ ਕਰੋ। ਆਹ ਦੋ ਕੰਮ ਨੇ, ਫੱਟਾ ਚੱਕਾਂਗੇ, ਫੱਟਾ ਸਿੱਟਾਂਗੇ, ਬਸ। ਇਸੇ ਦੀ ਤਨਖਾਹਾਂ ਚੱਲ ਰਹੀਆਂ ਨੇ, ਇਸੇ ਦੀ ਤਨਖਾਹਾਂ ਬੜੀ ਬੜੀ ਲੈ ਰਹੇ ਨੇ। ਸੋ ਹੁਣ ਨਹੀਂ, ਖਾਸ ਤੌਰ ਤੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਉਲਝਿਆ ਹੋਇਆ, ਉਸ ਵੇਲੇ ਤਾਂ ਇਹਨਾਂ ਨੂੰ ਆਹ ਗੱਲ ਕਰਨੀ ਹੀ ਨਹੀਂ ਚਾਹੀਦੀ। ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ 8 ਦਿਨਾਂ 'ਚ ਪੱਕ ਜੂਗਾ, 8 ਦਿਨ ਬਾਅਦ ਕੀ ਬੀਜਣ ਲੱਗੇ ਨੇ? ਬਾਰ ਬਾਰ 12 ਦਿਨਾਂ ਤੋਂ ਅੱਜ ਠੀਕ ਹੋ ਗਿਆ, 12 ਦਿਨਾਂ ਨੂੰ ਵੈਸੇ ਹੀ ਮਿਲ ਜਾਣਾ। ਅਸੀਂ ਪੀਣ ਵਾਸਤੇ ਦੇ ਰਹੇ ਹਾਂ, ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। 102 ਕਰੋੜ 80 ਲੱਖ ਆਬਾਦੀ ਹੈ, 135 ਲੀਟਰ ਦਾ ਨਾਰਮ ਬਣਾਇਆ ਹੋਇਆ ਵੀ ਇੱਕ ਦਿਨ 'ਚ ਇੱਕ ਬੰਦੇ ਨੂੰ ਨਿੱਜੀ ਜ਼ਰੂਰਤਾਂ ਤੇ ਪਾਣੀ ਪੀਣ ਵਾਸਤੇ 135 ਲੀਟਰ ਚਾਹੀਦਾ। 135 ਨਾਲ ਗੁਣਾ ਕਰੀਏ, 1700 ਕਿਊਸਕ ਬਣਦਾ। ਕਹਿੰਦੇ ਚਲੋ ਤੁਹਾਨੂੰ 1000 ਰੁਪਏ ਦਾ ਦੇ ਦਿਓ, ਚਲੋ ਜੀ ਦੇ ਦਿਓ। 2700 ਹੋ ਗਿਆ, ਕਹਿੰਦੇ 400-500 ਸਾਨੂੰ ਪਸ਼ੂਆਂ ਦਾ ਦੇ ਦੇਣਗੇ, 3400-3500 ਹੋ ਗਿਆ। 680 ਕਿਊਸਕ ਕਹਿੰਦੇ ਜੀ ਲਾਸ, ਵੀ ਮਤਲਬ ਖਰਾਬ ਹੋ ਜਾਊ। ਮੈਂ ਕਿਹਾ ਹੁਣ ਤਾਂ ਬਚਾ ਲਓ ਯਾਰ, ਹੁਣ ਬੂੰਦ ਬੂੰਦ ਤਰਸੇ ਨੂੰ ਫਿਰ ਵੀ 680। ਮੈਂ ਕਿਹਾ ਚੱਲ ਠੀਕ ਹੈ, 4000 ਦੇ ਜਾਂਦੇ ਹਾਂ। ਪਰ ਜਿਹੜੀਆਂ ਹਰਕਤਾਂ ਕਰ ਰਹੇ ਹੋ, ਮੈਨੂੰ 4000 ਹੀ ਬੰਦ ਕਰਾਉਣੀ ਚਾਹੀਦੀ।
BBMB ਨਹੀਂ ਹੁੰਦਾ ਕੱਲਾ, ਸੀਐਮ ਚੱਲੂ, ਭਗਵੰਤ ਸਿੰਘ ਮਾਨ ਚੱਲੂ, ਇਨਕਲਾਬ! ਇਨਕਲਾਬ!
ਫਿਰ ਕੀ ਗੱਲ ਹੈ ਕਿ ਉਹ ਕਿਹੜਾ ਵਿੱਚ ਹਿੱਸੇ 'ਚ ਆਉਂਦਾ ਜਿਹੜਾ ਦਿੰਦੇ ਆ? ਉਹ ਵੀ ਨਹੀਂ ਹਿੱਸੇ 'ਚ, ਵਰਤ ਲਿਆ ਸਾਰਾ ਆਪਣਾ ਤਾਂ। ਉਹ 4000 ਮਾਨਵਤਾ ਦਾ ਦੇਣਾ, ਧੰਨਵਾਦ ਤਾਂ ਕੀ ਕਰਨਾ ਸੀ, ਆਪ ਪੁੱਠੇ ਪੰਗੇ ਲਈ ਜਾਂਦੇ ਸਾਰੇ। chairman ਆ ਗਿਆ ਤੜਕੇ ਉੱਠ ਉੱਠ ਕੇ, ਮੈਂ ਨਹੀਂ ਆਉਂਦੀ ਮੈਂ ਕਿਹਾ
ਪ੍ਰਸ਼ਾਸਨ ਮੁਰਦਾਬਾਦ! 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 ਬੀਬੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ!
ਆਹ ਤਾਂ ਸੰਕਟ ਆਪਣੇ ਸਿਰ ਤੇ ਮੜ੍ਹਿਆ ਗਿਆ। ਕੋਈ ਰੌਲਾ ਨਹੀਂ ਸੀ, 1 ਤਰੀਕ ਤੱਕ ਕੋਈ ਰੌਲਾ ਨਹੀਂ ਸੀ। ਕਰਕੇ ਫੈਸਲਾ BBMB ਦੇ ਸੰਵਿਧਾਨ 'ਚ ਲਿਖਿਆ ਹੋਇਆ ਹੈ, ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ, ਐਮਰਜੈਂਸੀ ਮੀਟਿੰਗ ਕਰਨੀ ਹੈ ਇੱਕ ਹਫ਼ਤੇ ਦਾ ਨੋਟਿਸ ਦੇਣਾ ਪਊ। 4-4 ਘੰਟੇ ਦਾ ਨੋਟਿਸ ਦੇ ਕੇ ਮੀਟਿੰਗ ਕਰਾ ਲੈਂਦੇ। ਮੀਟਿੰਗ ਹੀ ਇਲੀਗਲ ਹੈ, ਫਿਰ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ। ਅਸੀਂ ਦੱਸਿਆ ਹਾਈ ਕੋਰਟ, ਹਾਈ ਕੋਰਟ ਕਹਿੰਦੀ ਠੀਕ ਹੈ, ਬਿਲਕੁਲ ਸਹੀ। ਹਰਿਆਣੇ ਵਾਲਿਆਂ ਤੁਸੀਂ ਆਪਣਾ ਪੱਖ ਰੱਖੋ, ਤੁਸੀਂ ਕਿਉਂ ਚਾਹੁੰਦੇ ਪਾਣੀ? ਪਹਿਲਾਂ ਤੋਂ ਮਿਲਦਾ ਰਿਹਾ 10 ਸਾਲ ਪਹਿਲਾਂ, ਜੇ ਪਹਿਲਾਂ ਮਿਲਦਾ ਰਿਹਾ, ਹੱਕ ਬਣ ਗਿਆ ਤੁਹਾਡਾ ਇਹ। ਆਦਤਾਂ ਪੁਰਾਣੀਆਂ ਪੈ ਗਈਆਂ ਨਾ। ਸੋ ਇਸ ਕਰਕੇ ਮੈਂ ਮਤਲਬ ਕੋਈ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨਾਲ ਕੋਈ ਧੱਕਾ ਕਰ ਰਹੇ ਹਾਂ। ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਆਹ ਜਿਹੜੀ BJP ਰਹੀ ਹੈ ਨਾ, ਇਹ ਕਹਿੰਦੇ ਹੁੰਦੇ ਨਾ, आपदा में से अवसर ढूंढेंगे, ਆ ਢੂੰਡ ਰਹੇ ਨੇ। ਇੱਕ ਪਾਸੇ ਦੇਸ਼ ਤੇ ਮੁਸੀਬਤ ਪਈ ਹੋਈ ਹੈ ਕਿ ਮੌਕਾ ਕਰ ਦੇ ਵੀ ਹੁਣ ਸ਼ਾਇਦ ਲੋਕ ਇੱਧਰ ਉੱਧਰ ਹੋਣਗੇ ਧਿਆਨ, ਬਲੈਕ ਆਊਟ ਹੋਇਆ ਹੋਇਆ, ਲਾਈਟਾਂ ਬੁਝਾ ਕੇ, ਚਲੋ ਜੀ ਆਪਾਂ ਫਤਿਹ ਚੱਕ ਲੈਂਦੇ ਹਾਂ। ਹੈਂ? ਹਨੇਰੇ ਦਾ ਫਾਇਦਾ ਉਠਾਓ। ਨਹੀਂ, ਹਨੇਰੇ ਦਾ ਫਾਇਦਾ ਉਠਾ ਕੇ ਚੋਰ ਭੱਜ ਗਏ। ਉਹ ਫਰਜ਼ ਬਣਦਾ BBMB ਦੇ chairman ਦਾ ਕਿ ਮੁੱਖ ਮੰਤਰੀ ਪੰਜਾਬ ਨੂੰ ਫੋਨ ਕਰੇ ਕਿ ਜੀ ਮੈਂ ਇੱਥੇ ਜਾ ਰਿਹਾ ਤੇ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ, ਪਹਿਲਾਂ ਮਿਲੇ, ਉਹ ਤੋਂ ਬਾਅਦ ਫਿਰ ਮੈਂ ਉਹਨੂੰ ਕਹੂੰਗਾ ਕਿ ਨਹੀਂ ਜਾਣਾ ਜਾਂ ਜਾਣਾ। ਪੁਲਿਸ ਨੂੰ ਵੀ ਨਹੀਂ ਦੱਸਿਆ, ਕੰਟਰੋਲ ਰੂਮ ਤੇ ਫੋਨ ਕਰਤਾ ਵੀ chairman ਸਾਹਿਬ ਆਏ ਨੇ, ਸਿਕਿਉਰਿਟੀ ਦਾ ਪ੍ਰਬੰਧ ਕਰੋ। ਮੈਂ ਤੁਸੀਂ ਚਲੇ ਜਾਓ, ਉੱਥੇ ਹੈਗੀ ਹੈ ਸਿਕਿਉਰਿਟੀ। ਮਤਲਬ ਕਮਾਲ, ਇੰਨੀ ਧੱਕੇਸ਼ਾਹੀ, ਇਹ ਤਾਂ ਨਹੀਂ ਇੱਥੇ ਨਹੀਂ। ਉਸ ਦਿਨ ਵੀ ਆਏ ਸੀ ਆਪਾਂ, ਉਹ ਵੀ ਜਿਹੜਾ ਲੋਹਾਨ ਤੋਂ ਇਹਨਾਂ ਨੇ ਛੱਡ ਲਿਆ ਸੀ 200 ਕਿਊਸੈਕ, ਬੰਦ ਕਰਤਾ। ਪੰਜਾਬ ਦਾ ਇੱਧਰੋਂ ਨਾਕਾ ਬੰਦ ਕਰਕੇ ਇੱਧਰ ਨੂੰ ਖੋਲ੍ਹਤਾ ਆਪ। ਦੱਸੋ, ਮਤਲਬ ਤੁਸੀਂ ਸਾਡੇ ਹੈ ਹੀ ਨਹੀਂ ਫਿਰ, ਜਦੋਂ ਤੁਸੀਂ ਸਾਡੇ ਹੱਕਾਂ, ਸਾਡੇ ਤਾਂ ਵਿਰੁੱਧ ਹੀ ਚੱਲਦੇ ਹੋ, ਫਿਰ ਅਸੀਂ ਤੁਹਾਡਾ ਖਰਚਾ ਕਿਉਂ ਦਈਏ? ਹਰ 3 ਮਹੀਨਿਆਂ ਬਾਅਦ ਇਹਨਾਂ ਨੂੰ ਅਸੀਂ ਪੈਸੇ ਦਿੰਦੇ ਹਾਂ। ਮੈਂ ਕਹਿਤਾ, ਮੈਂ ਕਿਹਾ ਰੋਕੋ ਜੀ, ਲਓ ਕੋਈ ਪੈਸੇ ਨਹੀਂ, ਫਸਾ ਦਿਓ ਸਾਡਾ ਪੁਰਾਣਾ ਕਿੱਥੇ। ਸਾਡੇ ਤਾਂ ਵਕੀਲਾਂ ਤੇ ਲਵਾਈ ਜਾਂਦੇ ਸਾਡੇ ਵਿਰੋਧੀ। ਕਿਉਂ ਦਈਏ ਪੈਸੇ ਅਸੀਂ ਤੁਹਾਨੂੰ? ਉਹ RDF ਦਾ ਪੈਸਾ ਦਿੰਦੇ ਸਾਡਾ 6000 ਕਰੋੜ ਰੋਕੇ ਬੈਠੇ ਆ ਮੰਡੀਆਂ ਜਾਣ ਵਾਲੀਆਂ ਸੜਕਾਂ ਦਾ। ਹਰੇਕ ਗੱਲ ਚੋਂ ਟੰਗ ਅੜਾਉਂਦੇ। ਤੇ ਜੋ ਜੋ ਸਾਡੇ ਹਿੱਸੇ ਚ ਅਸੀਂ ਕਿੱਥੋਂ ਦੇ ਦਈਏ? ਇਹ ਤਾਂ ਹੋਵੇ ਨਾ ਕਿ ਭਰਿਆ ਪੌਂਗ ਡੈਮ 33 ਫੁੱਟ ਥੱਲੇ ਚੱਲ ਰਿਹਾ ਜੀ। ਪੌਂਗ ਡੈਮ ਇਹ 18 ਫੁੱਟ ਚੱਲ ਰਿਹਾ ਤੁਹਾਡਾ ਭਾਖੜਾ ਥੱਲੇ ਪਿਛਲੇ ਸਾਲ ਦਾ। ਉਹ 2 ਮੀਟਰ ਚੱਲ ਰਿਹਾ ਹੈ ਰਣਜੀਤ ਸਾਗਰ। 55, 50 ਤੋਂ 55 ਫੁੱਟ ਪਾਣੀ ਆਉਂਦਾ ਕਿੰਨਾ ਅਸੀਂ ਥੱਲੇ। ਫਿਰ ਕਹਿੰਦੇ ਹਮ ਹੋ ਗਏ। ਉਹਦਾ ਜੀ ਉਹਨਾਂ ਲੋਕਾਂ ਨੂੰ ਫਿਰ ਕਰ ਦਿੰਦੇ ਸੀਗੇ, ਬਸ ਦਿਓ ਕੁਰਬਾਨੀਆਂ ਦਾ ਟਾਈਮ ਆ ਗਿਆ ਜੀ, SYL ਕੱਢ ਲੈਂਦੇ ਸੀ। SYL ਦਾ ਅਸੀਂ ਕਹਿ ਰੱਖਿਆ, SYL ਤੇ ਸਿੱਧਾ ਕਹਿਤਾ, ਤੁਸੀਂ ਵੀ ਦੱਸ ਦਿਓ ਜੇ ਕੋਈ ਪੁੱਛੇ। ਸੁਪਰੀਮ ਕੋਰਟ ਨੇ ਕਿਹਾ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਆਪਸ਼ਨ ਦੱਸੋ ਜੀ ਵੀ ਇਹਦਾ ਹੱਲ ਕੀ ਹੈ, ਹੋਰ ਕੀ ਹੋ ਸਕਦਾ। ਅਸੀਂ ਕਹੀਏ ਆਪਸ਼ਨ ਦੱਸ ਦਿੰਦੇ, SYL ਦੇ ਨਾਂ ਦੇ ਵਿੱਚ ਹੀ ਆਪਸ਼ਨ, ਇਹਨੂੰ YSL ਕਰੋ, ਯਮੁਨਾ ਤੋਂ ਸਤਲੁਜ ਦਾ। ਯਮੁਨਾ ਜਿਹੜੀ ਹੈ ਉਹ ਯੂਪੀ ਤੋਂ ਲੈ ਕੇ ਬਿਹਾਰ, ਬੰਗਾਲ ਤੇ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਜਦੋਂ ਉਹ 'ਚ ਪਾਣੀ ਹੜ੍ਹ ਆਉਂਦੇ। ਤੁਸੀਂ ਇੱਧਰ ਨੂੰ ਕਰ ਲਓ ਯਮੁਨਾ, ਹਰਿਆਣੇ ਨੂੰ ਸਾਰਾ ਪਾਣੀ ਦੇ ਦਿਓ, ਜਿਹੜਾ ਬਚ ਗਿਆ ਫਿਰ ਸਤਲੁਜ 'ਚ ਪਾ ਦਿਓ। YSL ਕਰੋ।
ਇਹ ਅਸੀਂ ਉੱਥੇ ਤੱਕ ਲੜਦੇ ਹਾਂ।
माइक चल रहा है।
ਅੱਛਾ, ਕਹਿੰਦੇ ਜੀ
जो आपको दिया है।
ਨਹਿਰ ਬਣਾ ਦਿਓ। ਅਸੀਂ ਕਹਿੰਦੇ ਪਾਣੀ ਹੈ ਨਹੀਂ ਜਦੋਂ ਨਹਿਰ ਕਿਉਂ? ਨਹੀਂ, ਨਹੀਂ, ਕਹਿੰਦੇ ਪਾਣੀ ਦੀ ਗੱਲ ਹੀ ਨਹੀਂ ਕਰਦੇ, ਨਹਿਰ ਬਣਾ ਦਿਓ। ਮੈਂ ਕਿਹਾ ਉਹ ਜੂਸ ਛੱਡੋਗੇ ਫਿਰ? ਨਹਿਰ ਕਾਹਦੇ ਵਾਸਤੇ ਬਣਦੀ ਜੀ? ਪਾਣੀ ਵਾਸਤੇ ਬਣਦੀ ਹੈ। ਕਿਉਂ ਬਣਾ ਦਈਏ ਫਿਰ ਨਹਿਰ ਜਦੋਂ ਪਾਣੀ ਹੈ ਨਹੀਂ ਹੈ?
आ रही।
ਆਹ ਤਾਂ ਇਹਨਾਂ ਦੇ ਤਰਕ ਨੇ ਜੀ, ਕੋਰਟਾਂ 'ਚ ਤਰਕ ਨੇ, ਕੁਛ ਨਹੀਂ ਪਤਾ, ਬਸ ਆ ਜਾਂਦੇ ਆ। ਉਹ ਤਾਂ ਤੋਂ ਜੋ ਕਹਿੰਦੇ, ਉਹ ਕਦੇ ਨਾਪ ਨੱਕੇ ਤੇ ਗਏ ਹੋਣ, ਕਦੇ ਬੂੰਦ ਪਾਣੀ ਦੇ ਤਰਸੇ ਹੋਣ, ਪਤਾ ਲੱਗੇ। ਸੋਨੇ ਦੇ ਟੂਟੀਆਂ ਵਾਲੇ ਹੈਗੇ ਨੇ, ਹੈਨਾ, ਤੇ ਬਿਸਲਰੀਆਂ ਪੀਂਦੇ ਆ।
ਨਾ ਹੋ ਯਾਰ।
ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਹੈ, ਜਿਹੜਾ ਉਹਦਾ ਮੁੱਲ ਕੀ ਹੁੰਦਾ। ਜਿਹੜਾ ਰੇਗਿਸਤਾਨ ਦੇ ਵਿੱਚ ਪਿਆਸਾ ਰਿਹਾ ਹੋਵੇ, ਪਾਣੀ ਦਾ ਮੁੱਲ ਉਹਨੂੰ ਪਤਾ ਹੁੰਦਾ।
ਚਲੋ।
ਉਹ ਤੋਂ ਵੱਧ ਕੋਈ ਨਹੀਂ ਜਾਣਦਾ ਪਾਣੀ ਦਾ ਇੱਕ ਇੱਕ ਤੁਪਕੇ ਦਾ ਮੁੱਲ ਕੀ ਹੈ। ਤਾਂ ਆਪਣੇ ਤੋਂ ਵੱਧ ਕੌਣ ਜਾਣਦਾ? ਸਾਡੇ ਕੋਲ ਇਕੱਲਾ ਪਾਣੀ ਤਾਂ ਹੈ ਜਿਹੜਾ ਸਾਡੀ ਲਾਈਫ ਲਾਈਨ ਹੈ। ਉਹ ਵੀ ਸਾਨੂੰ ਕਹਿੰਦੇ, ਮਤਲਬ ਤੁਸੀਂ ਹੈਰਾਨ, ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਉਹ ਚਲੋ ਕਈ ਵਾਰੀ ਮੋਗੇ ਵਾਲੇ ਵੀ ਆ ਕੇ ਕਹਿੰਦੇ ਆ ਵੀ ਤੇਲ ਪਿਆ ਸੀ। ਮੈਂ ਕਿਹਾ ਮੋਗੇ ਦਾ ਬਚਾ ਰਿਹਾ ਹੈ, ਉਹ ਕਹਿੰਦੇ ਜਦੋਂ ਪਾਣੀ ਨਹੀਂ ਪਹੁੰਚਦਾ ਤਾਂ ਤੇਲ ਕਿਵੇਂ ਫਿਰ? ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਤੇਲ ਪਿਆ, ਤੇਲ ਹੋ ਗਿਆ, ਮਤਲਬ ਪੂੰਛ ਵਾਲਾ ਪਾਸਾ। ਆਹ ਤਾਂ ਤੁਹਾਡਾ ਸਿਰ ਹੈ, ਸਿਰ 'ਚ ਪਾਣੀ ਹੈ ਨਹੀਂ ਇੱਥੇ। ਹੁਣ ਤੁਹਾਡੇ ਨਹਿਰਾਂ ਤੁਹਾਡੇ ਖੇਤਾਂ ਵੀ ਜਾਂਦੀਆਂ, ਪਾਣੀ ਨਹੀਂ। ਆ ਹੁਣ ਆਪਾਂ ਮੋਗੇ ਲਾ ਕੇ 10,000 ਏਕੜ ਨੂੰ ਆਪਾਂ ਕੀਤਾ, ਹਜੇ ਹੋਰ ਕਰਨਾ, ਹੋਰ ਵੀ ਕਰਨਾ ਪਾਣੀ ਹੋਰ ਅੱਗੇ ਤੋਂ। ਇੱਥੋਂ ਤਾਂ ਨਿਕਲੇਗਾ ਪਾਣੀ, ਤਾਂ ਸਭ ਤੋਂ ਪਹਿਲਾਂ ਹੱਕ ਤੁਹਾਡਾ ਹੀ ਹੈ ਨਾ। ਬਹੁਤ ਸਾਲ 15 ਸਾਲ ਹੋ ਗਏ,
ऑडियो आ रही
ਮਾਈਕ ਉਹ ਅੰਕਲ ਨੂੰ ਫੜਾਇਆ, ਹੁਣ ਸਹੀ ਕਰਾਓ।
1 ਕਿਲੋਮੀਟਰ ਭਾਖੜਾ
यार, मुझे नहीं पता भाई उसका।
उनका ਮਾਈਕ ਤੁਸੀਂ ਵੇਖੋ ਨਾ, ਤੁਹਾਨੂੰ ਫੜਾਇਆ, ਕਿੱਥੇ ਰੱਖ ਮਾਈਕ ਉਹਨਾਂ
ਪਾਣੀ ਪਾਣੀ
ਉਹਦੇ ਕੋਲ ਹੀ ਹੈ, ਸਪੀਕਰ ਕੋਲ
ਨੇ ਕਿੱਥੇ
ਨਹੀਂ ਕਰਾਂਗੇ, ਆਪਾਂ ਕਰਾਂਗੇ।
ਰੱਖਿਆ ਹੋਇਆ।
ਸਪੀਕਰ ਵਾਲੀ ਫਿਰ ਮੈਨੂੰ ਕੀ ਪਤਾ ਮਾਈਕ।
ਦੱਸੋ, ਆਹ ਤਾਂ ਸਾਡੀ ਲੜਾਈ
BBMB
ਹੂੰ।
ਤੇ ਇੱਥੇ ਆ ਕੇ ਬਹਿ ਕੇ ਸਦਰੋਂ ਸਦਨ ਚ ਕਹਿੰਦੇ ਨਾ ਕਰਦੇ,
ਨਹੀਂ ਆ ਰਹੀ।
ਮੈਨਲ ਜਾਰੀ ਹੈ
ਇਹ ਨਹੀਂ ਚੱਲਦਾ, ਧੱਕਾ ਨਹੀਂ ਚੱਲਣਾ। ਤੁਹਾਡਾ ਸਾਥ ਦੀ ਜ਼ਰੂਰਤ ਪਊਗੀ, ਕਿਉਂਕਿ ਲੜਾਈ ਕੱਲੀ ਇਹ ਕੋਰਟਾਂ 'ਚ ਨਹੀਂ ਲੜੀ ਜਾਣੀ, ਇਹ ਸੜਕਾਂ ਤੇ ਵੀ ਲੜੀ ਜਾਣੀ।
ਤੇ ਇਹਨਾਂ ਦੀ ਆਡੀਓ।
भगवंत मान, हम तुम्हारे साथ हैं।
ਇਸ ਕਰਕੇ ਮੈਂ ਤੁਹਾਨੂੰ ਸਵੇਰੇ ਸਵੇਰੇ ਤੁਹਾਨੂੰ ਇੱਕ ਹੋਰ ਸੰਕਟ ਪੈ ਗਿਆ ਕਿ ਤੁਹਾਨੂੰ ਇੱਥੇ ਆਉਣਾ ਪਿਆ। ਸ਼ਾਂਤੀਪੂਰਵਕ ਤੁਸੀਂ ਇੱਥੇ ਬੈਠੇ, ਮੈਂ ਤੁਹਾਡਾ ਧੰਨਵਾਦ ਕਰਦਾ। ਆਪਾਂ ਨੇ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲ ਕੋਈ ਲਾਅ ਐਂਡ ਆਰਡਰ ਦਾ ਜਾਂ ਕੋਈ ਹੋਰ ਕਹਿਣ ਦਾ ਮੁੜ ਮੌਕਾ ਮਿਲ ਜੇ, ਹੈ ਨਾ, ਕੋਈ ਬਹਾਨਾ ਮਿਲ ਜੇ ਵੀ ਤਾਂ ਹੋ ਗਿਆ, ਵੀ ਹੋ ਗਿਆ।
ਮਾਈਕ ਵੀ ਦਿੱਤਾ, ਮਾਈਕ ਦਿੱਤਾ।
ਕੋਈ ਆਪਾਂ ਇੱਥੇ ਟ੍ਰੈਫਿਕ ਜਾਂਦੀ ਨਹੀਂ ਕੋਈ, ਆਪਾਂ ਕੋਈ ਟ੍ਰੈਫਿਕ ਨਹੀਂ ਰੋਕੀ। ਉਸ ਦਿਨ ਵੀ ਮੈਂ ਹਰਜੋਤ ਨੂੰ ਕਹਿ ਕੇ ਗਿਆ ਜਿਸ ਦਿਨ ਟਾਈਮ ਤੇ ਆਏ ਸੀ ਕਿ ਲੋਕਾਂ ਨੂੰ ਨਹੀਂ ਰੋਕਣਾ, ਮੈਨੂੰ ਜਾਣ ਦਿਓ। ਬੀਜੇਪੀ ਆਊਗਾ, ਆਪਾਂ ਉਹਨਾਂ ਨੂੰ ਉਹ ਨਹੀਂ ਰੋਕਣਾ, ਹੈ ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਨਾ ਹਾਂ। ਜਿਵੇਂ ਮੈਨੂੰ ਹੋਰ ਵੀ ਆਉਣਾ ਪਿਆ, ਮੈਂ ਫਿਰ ਆਵਾਂਗਾ।
ਤਾਂ ਟ੍ਰਾਈਪੋਡ ਲਾ ਲੈਂਦੇ ਯਾਰ।
ਪਰ ਮੈਂ ਤੁਹਾਨੂੰ।
ਪੰਜਾਬ ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ, ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ।
ਆਵੇ ਹੁਣ ਵਧੀਆ।
ਸਾਡਾ ਤੇਰੀ ਸੋਚ ਤੇ, ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਪੰਜਾਬ ਦਾ ਪੁੱਤ ਜਿੰਦਾਬਾਦ!
ਤੇ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਪੰਜਾਬ ਪ੍ਰਤੀ ਪਿਆਰ, ਜਜ਼ਬਾ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਕਿ ਇੱਕ ਲਾਣੇਦਾਰ ਨੇ ਤਾਂ ਮਤਲਬ ਘਰ ਚਲਾਉਣਾ, ਸਭ ਨੂੰ, ਸਾਰੇ ਮੈਂਬਰਾਂ ਨੂੰ ਖੁਸ਼ ਵੀ ਕਰਨਾ ਹੈ ਤੇ ਉਹਨਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਉਹਨਾਂ ਦਾ ਹੱਲ ਵੀ ਕਰਨਾ। ਪਰ ਤੁਸੀਂ ਜਦੋਂ ਨਾਲ ਹੋ, ਪਰਿਵਾਰ ਇਹੋ ਜਿਹਾ ਹੋਵੇ ਤਾਂ ਲਾਣੇਦਾਰ ਨੂੰ ਕਦੇ ਜ਼ਿਆਦਾ ਮੁਸ਼ਕਲ ਨਹੀਂ ਹੁੰਦੀ। ਕਿਉਂਕਿ ਜਦੋਂ ਪਰਿਵਾਰ ਨੂੰ ਇਹ ਪਤਾ ਹੋਵੇ ਕਿ ਸਾਡੇ ਘਰੇ ਕੀ ਘੱਟ ਹੈ ਤੇ ਉਹਦੀ ਡਿਮਾਂਡ ਨਾ ਕਰੀਏ, ਤੇ ਸਾਡੇ ਘਰੇ ਕੀ ਹੈਗਾ ਉਹ ਅਸੀਂ ਵਰਤੀਏ। ਸੋ ਇਸ ਕਰਕੇ ਮੈਨੂੰ ਜ਼ਰੂਰ ਬਹਿਸ ਹੋ ਗਈ ਗੁਰਮੀਤ ਗੋਇਲ ਜੀ, ਸਾਡੇ ਮਿਨਿਸਟਰ ਸਾਹਿਬ, ਤੇ ਅਸੀਂ ਸਾਰੇ ਇੱਥੇ ਹੀ ਔਰ ਤੁਹਾਡੇ ਨਾਲ ਹਾਂ।
ਕੰਮ ਤੇ ਆ ਬਾਅਦ ਚ।
ਮੈਂ ਹੁਣ ਪ੍ਰੈਸ ਮੀਡੀਆ ਵਾਲਿਆਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮੈਂ ਦੇ ਦੂੰਗਾ। ਆਰਾਮ ਨਾਲ, ਆਰਾਮ ਨਾਲ ਜਾਣਾ ਹੈ ਔਰ ਇਨ ਟੱਚ ਰਹਿਣਾ ਸਾਡੇ ਨਾਲ। ਵੈਸੇ ਤਾਂ ਹੁਣ ਕੋਈ ਐਸੀ ਗੱਲ ਨਹੀਂ, ਅਸੀਂ ਕੋਰਟ 'ਚ ਸੁਪਰੀਮ ਕੋਰਟ ਦੀ ਵੀ ਤਿਆਰੀ ਕਰ ਰੱਖੀ ਅਸੀਂ, ਤੇ ਕਿਉਂਕਿ ਕੋਰਟ ਨੇ ਇਹ ਵੀ ਕਿਹਾ ਕੱਲ੍ਹ ਕਿ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਫੈਸਲਾ ਤਾਂ ਤੁਸੀਂ ਚੈਲੰਜ ਕਰ ਸਕਦੇ ਹੋ। ਉਹ ਵੀ ਅਸੀਂ ਤਿਆਰੀ ਪੂਰੀ ਕਰ ਚੁੱਕੇ ਹਾਂ। ਹਾਂ, ਪਹਿਰਾ ਸਖਤ ਰਹੂਗਾ। ਫਿਕਰੀ ਪਹਿਰੇ ਤੋਂ ਬਿਨਾਂ ਨਹੀਂ ਜਾਵਾਂਗੇ।
ਮੈਂ ਮਾਲਵੇ ਦਾ ਜੀ, ਮੈਂ ਮਾਨਸਾ।
ਮਾਨਸਾ ਤੋਂ ਜੀ।
ਹਾਂਜੀ, ਹਾਂ। ਮੈਨੂੰ ਪਤਾ ਜੀ ਪਾਣੀ ਦੀ ਕਿੰਨੀ ਵੈਲਿਊ ਹੈ, ਪਾਣੀ ਦੀ ਕਿੰਨੀ ਵੈਲਿਊ ਹੈ। ਮੈਂ ਐਵੇਂ ਨਹੀਂ ਬੈਠਾ ਜੀ।
ਪਹਿਰੇ ਤੇ ਰੱਖਣਾ ਹੈ, ਤੁਸੀਂ ਭਾਵੇਂ ਕੋਈ ਰੱਖ ਲਓ ਆਪਣਾ ਕੋਈ 10-10 ਕਮੇਟੀ ਬਣਾ ਕੇ, 10-10 ਮੈਂਬਰ, 50, ਤੇ ਨਾਲ ਇਨ ਟੱਚ ਰਹੋ, ਗਰੁੱਪ ਬਣਾ ਲਓ WhatsApp ਦਾ।
ਇੰਨਾ ਹੀ ਬੰਦਾ ਸਰ, ਉਧਰਲੇ ਪਿੰਡਾਂ ਦੇ ਲੋਕ।
ਹਾਂ, ਨਹੀਂ, ਨਹੀਂ, ਕੋਈ ਗੱਲ ਨਹੀਂ, ਐਸੀ ਗੱਲ ਨਹੀਂ। ਤੇ ਸੋ ਇਸ ਕਰਕੇ ਆਪਾਂ ਰਾਖੀ ਕਰਨੀ ਹੈ ਪਾਣੀ ਦੀ। ਤੁਸੀਂ ਪਹਿਰੇਦਾਰ ਤੁਸੀਂ ਹੋ ਬਸ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ।